ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਖੜੀ ਦਾ ਤਿਉਹਾਰ ਹੈ, ਤੁਹਾਨੂੰ ਪਤਾ ਨੇੜੇ ਆ ਗਿਆ, ਤੇ ਰੱਖੜੀ ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਨਾ ਘੜੀਆਂ ਦੀ, ਵਾਚਾਂ ਦਾ ਸ਼ੌਂਕ ਰੱਖਦੇ ਹੋ, ਉਹਨਾਂ ਦੇ ਸਪੈਸ਼ਲ ਬਾਈ ਨੇ ਆਫਰ ਲਾਤਾ। ਰਾਮਾ ਮੰਡੀ ਖੜੇ ਆ, ਜੈਨ ਕਹਿੰਦੇ ਟੈਲੀਕਾਮ, ਕੰਟੈਕਟ ਨੰਬਰ ਹੈ ਸਕਰੀਨ ਤੇ ਚੱਲੀ ਜਾਂਦਾ। ਆ ਜਿਹੜੀਆਂ ਘੜੀਆਂ ਤੁਸੀਂ ਦੇਖੀ ਜਾਂਦੇ ਹੋ, ਇਹਨਾਂ ਤੇ ਬਹੁਤ ਸਾਰੇ ਆਫਰ ਲਾਤੇ ਹੈ ਰੱਖੜੀ ਤੇ। ਗੱਲਬਾਤ ਵੀ ਕਰਦੇ ਆ ਬਾਈ ਨਾਲ, ਕਿੰਨਾ ਟਾਈਮ ਇਹ ਜਿਹੜੀ ਆਫਰ ਹੈ ਇਹ ਰਹੂਗੀ, ਖਾਸ ਕਰਕੇ ਭੈਣਾਂ ਲਈ ਆ। ਬਹੁਤ ਸੋਹਣੀਆਂ ਘੜੀਆਂ ਪਈਆਂ ਦੇਖੋ, ਆ ਭੈਣਾਂ ਲਈ ਆ ਸਾਰੀਆਂ ਘੜੀਆਂ, ਆ ਦੇਖ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਇਹ ਪਏ ਆ। ਤੇ ਜਿਹੜੇ ਮੇਰੇ ਵੀਰ ਨੌਜਵਾਨ ਘੜੀਆਂ ਬੰਨਣ ਦੇ ਸ਼ੌਂਕੀ ਨੇ, ਉਹ ਆ ਵੀਡੀਓ ਐਂਡ ਤੱਕ ਦੇਖ ਲਿਓ, ਕੀ ਆਫਰ ਲਾਤਾ, ਕਿੰਨੀ ਤਰੀਕ ਤੱਕ ਰਹਿਣਾ ਹਨਾ, ਇਹ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਹ ਬਾਈ ਵੀ ਲੈਣ ਆਏ ਮੈਨੂੰ ਲੱਗਦਾ। ਕਿਹੜਾ ਪਿੰਡ ਆ ਬਾਈ?
ਸਿੱਖ ਬਾਈ।
ਸੇਖੂ।
ਹਾਂ, ਵਾਚ ਵੀ।
ਕੀ ਲੈਣ ਆਏ ਹੋ?
ਵਾਚ ਲੈਣ ਆਏ ਬਈ।
ਘੜੀਆਂ?
ਹਾਂਜੀ।
ਹਾਂਜੀ।
ਕੀ ਕਿੱਥੋਂ ਪਤਾ ਲੱਗਿਆ ਸੀ?
ਇਹਦੀ ਇਹ ਬੇਬਾਈ ਦੀ ਵੀਡੀਓ ਦੇਖੀ ਇੰਸਟਾਗ੍ਰਾਮ ਤੇ ਜੀ।
ਵੀਡੀਓ ਦੇਖੀ ਸੀ,
ਹਾਂਜੀ
ਹਾਂਜੀ ਹਾਂਜੀ।
ਵਧੀਆ ਲੱਗੀਆਂ?
ਹਾਂਜੀ, ਪੂਰੀ ਵਧੀਆ ਜੀ।
ਉਹੀ ਚੀਜ਼ ਹੈ ਜਿਹੜੀ ਵੀਡੀਓ 'ਚ ਦੇਖੀ ਸੀ?
ਹਾਂਜੀ, ਉਹੀ ਚੀਜ਼ ਹੈ ਜੀ।
ਹਾਂਜੀ ਹਾਂਜੀ ਉਹੀ।
ਕਾਇ ਲੈ ਲਈਆਂ ਫਿਰ?
ਦੋ ਜੀ।
ਦੋ ਲੈ ਲਈ।
ਕਿਹੜੀਆਂ ਦੇਖਾਂ?
ਇੱਕ ਕਾਲੇ ਤੇ ਜੀ, ਇੱਕ ਬਲੈਕ।
ਇੱਕ ਆ, ਇੱਕ ਬਲੈਕ।
ਅੱਛਾ, ਇੱਕ ਆਹ ਲੈਤੀ ਹੈ, ਇੱਕ ਆਹ ਬਲੈਕ ਲੈਤੀ ਹੈ।
ਹਾਂਜੀ
ਹਾਂਜੀ।
ਵਧੀਆ ਲੱਗਿਆ ਰੇਟ ਰੂਟ?
ਹਾਂਜੀ, ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਜੋ ਬਾਈ ਗੱਲਬਾਤ ਕਰਦੇ ਹਾਂ। ਕੀ ਹਾਲ ਆ ਜੈਨ?
ਬਾਈ ਜੀ ਸਤਿ ਸ੍ਰੀ ਅਕਾਲ ਤੁਹਾਡੇ।
ਚੜ੍ਹਦੀ ਕਲਾ ਹੈ?
ਬਹੁਤ ਵਧੀਆ ਬਾਈ ਜੀ।
ਅੱਛਾ, ਰੱਖੜੀ ਤੇ ਲਾਇਆ ਆਫਰ?
ਹਾਂਜੀ ਬਾਈ ਜੀ, ਸਰ ਰੱਖੜੀ ਤੇ।
ਅੱਛਾ, ਇੱਕ ਪਹਿਲੀ ਗੱਲ ਤਾਂ ਪਹਿਲਾਂ ਉਹ ਚੀਜ਼ ਦਿਖਾਉਣੀ ਆ, ਰੱਖੜੀ ਦਾ ਤਿਉਹਾਰ ਹੈ ਖਾਸ ਕਰਕੇ ਭੈਣਾਂ ਦਾ ਹਨਾ, ਤਾਂ ਜਿਹੜੇ ਮੇਰੇ ਵੀਰ ਨੌਜਵਾਨ ਆਪਣੀਆਂ ਭੈਣਾਂ ਨੂੰ ਕੋਈ ਗਿਫਟ ਦੇਣਾ ਚਾਹੁੰਦੇ ਨੇ, ਤਾਂ ਕਿੱਥੋਂ ਸਟਾਰਟ ਕਰੋਗੇ ਫਿਰ?
ਹਾਂਜੀ ਬਾਈ ਜੀ, ਗਿਫਟ ਦੇ। ਹਾਂਜੀ ਬਾਈ ਜੀ। ਬਾਈ ਜੀ ਆਪਣੇ ਕੋਲ ਸ਼ੁਰੂਆਤ ਹੋ ਜਾਂਦੀ ਹੈ ਰੱਖੜੀਆਂ ਦੀ। ਸਮਝ ਲਓ ਆਪਾਂ ਕਹਿ ਦੇਣਾ ਨਾ, ਜਿਵੇਂ ਆਪਾਂ ਰੱਖੜੀ ਕੋਈ ਵੀ ਖਰੀਦਦੇ ਹਾਂ, ਤਿੰਨ ਚਾਰ ਸੌ ਤੋਂ ਰੱਖੜੀ ਆਉਂਦੀ ਹੈ ਚੰਦਨ ਦੀ ਜਾਂ ਕੋਈ ਵੀ ਕਰ ਲਓ।
ਹੂੰ
ਆਪਣੇ ਕੋਲ ਚਾਰ ਸੌ ਰੁਪਏ ਤੋਂ ਬਾਅਦ ਸਟਾਰਟ ਹੋ ਜਾਂਦੀ ਹੈ ਰੱਖੜੀ ਦੀ ਸਪੈਸ਼ਲ।
ਹੂੰ ਅੱਛਾ।
ਇਹਦੇ ਨਾਲ ਜਿਵੇਂ ਆ ਚਾਰ ਸੌ ਰੁਪਏ ਦੀ ਇਕੱਲੀ ਸਿੰਗਲ ਵਾਚ ਹੈ, ਜੇ ਆਪਾਂ ਇਹਦੇ ਨਾਲ ਕੋਂਬੋ ਵੀ ਲੈਣੇ ਨਾ ਜੀ, ਉਹ ਵੈਸੇ ਸੱਤ ਸੌ ਰੁਪਏ ਦਾ ਕੋਂਬੋ ਲਾਉਂਦੇ ਸੀ ਆਪਾਂ, ਜਿਹੜਾ ਆਪਣਾ ਸੌ ਰੁਪਏ ਮਾਰਜਨ ਆਪਾਂ ਨੇ ਹੋਰ ਘਟਾਤਾ, ਆਪਾਂ ਸਿਰਫ ਛੇ ਸੌ ਰੁਪਏ ਦੇ ਵਿੱਚ ਹੀ ਕੋਂਬੋ ਕਰਤਾ।
ਹਾਂ ਹੂੰ ਹੂੰ
ਨਾਲ ਇਹਦੇ ਇੱਕ ਏਅਰਪੋਰਟ ਬਿਲਕੁਲ ਫ੍ਰੀ ਹੈ, ਯਾਨੀ ਕਿ ਦੋਨੇ ਚੀਜ਼ਾਂ ਇਹ ਛੇ ਸੌ ਰੁਪਏ ਦੀ ਹੈ, ਫ੍ਰੀ ਹੈ ਬਿਲਕੁਲ ਜੀ।
ਅੱਛਾ, ਇਹ ਨਾਲ ਫ੍ਰੀ ਦੇਣਾ ਹਰੇ।
ਇਹ ਸਿਰਫ ਐਸ ਵਾਚ ਦੇ ਨਾਲ ਹੀ ਕੋਂਬੋ ਹੈ, ਹਰ ਇੱਕ ਦੇ ਵਾਚ ਨਾਲ ਨਹੀਂ, ਯਾਨੀ ਕਿ ਚਾਰ ਸੌ ਦੀ ਇਕੱਲੀ ਵਾਚ ਵੀ ਖਰੀਦ ਸਕਦਾ ਤੇ ਦੋਨੇ ਚੀਜ਼ਾਂ
ਅੱਛਾ, ਜਿਹੜੀ ਚਾਰ ਸੌ ਵਾਲੀ ਵਾਚ ਆ ਉਹਦੇ ਨਾਲ ਇਹ ਫ੍ਰੀ ਆ,
ਨਹੀਂ, ਇਹ ਛੇ ਸੌ ਰੁਪਏ ਚ ਦੋਨੇ। ਜੇ ਸਿੰਗਲ ਵਾਚ ਲੈਣੀ ਚਾਰ ਸੌ ਰੁਪਏ ਦੀ ਬ੍ਰਦਰ, ਕਿਉਂਕਿ ਰੱਖੜੀ ਵੀ ਆਪਣੇ ਤਿੰਨ ਚਾਰ ਸੌ ਦੀ ਆ ਜਾਂਦੀ ਨਾ, ਆਪਾਂ ਉਸ ਦੇ ਅਕੋਰਡਿੰਗ ਹੀ ਆਪਣੇ ਵਾਚ ਦਾ ਰੇਟ ਰੱਖਿਆ ਹੈਗਾ।
ਚਾਰ ਸੌ ਰੁਪਏ ਦੀ ਆ। ਅੱਛਾ, ਆ ਆ ਰੱਖ ਰੱਖਿਆ ਇਹਦੇ ਆ ਡੱਬੇ 'ਚ ਵਾਹਵਾ ਸਮਾਨ ਲੱਗਦਾ, ਇਹ ਕੀ ਕੁਛ ਹੈ?
ਹਾਂਜੀ ਬਾਈ ਜੀ, ਇਹ ਨਵੀਂ ਵਾਚ ਆਈ ਹੈ ਜੀ, ਇਹ ਗਿਫਟਡ ਆਈਟਮ ਹੈ, ਇਹ ਬਹੁਤ ਵਧੀਆ ਚੀਜ਼ ਹੈ।
ਹਾਂ
ਇੱਕ ਤਾਂ ਵਾਚ ਹੈ, ਨਾਲ ਇਹਦੀ ਇੱਕ ਲੇਡੀਜ਼ ਵਾਚ ਬਿਲਕੁਲ ਫ੍ਰੀ ਹੈ, ਨਾਲ ਇਹ ਲੱਕੀ ਚਾਂਪ ਤੇ ਨਾਲ ਆਹ ਬ੍ਰੈਸਲੇਟਸ ਤੇ ਆਹ ਚੀਜ਼ ਫ੍ਰੀ ਹੈ।
ਹੂੰ ਅੱਛਾ,
ਇਹਦਾ ਰੇਟ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ ਹੈ, ਸੌ ਰੁਪਏ ਤੇ ਲੈਸ ਕਰਤਾ, ਇਹ ਸਾਢੇ ਗਿਆਰਾਂ ਸੌ ਰੁਪਏ ਦੀ ਕਰਤੀ ਜੀ, ਸਾਢੇ ਗਿਆਰਾਂ ਸੌ ਰੁਪਏ ਦੀ।
ਇਹ ਸਾਢੇ ਗਿਆਰਾਂ ਸੌ ਦੀ ਹੈ। ਅੱਛਾ ਜੈਨ, ਮੈਂ ਇੱਕ ਵਾਰੀ ਤੈਨੂੰ ਦੁਬਾਰੇ ਪੁੱਛ ਲਾਂ, ਇਹ ਤਾਂ ਨਹੀਂ ਹੋਣਾ ਵੀ ਕੋਈ ਰੇਟ ਰੂਟ ਦਾ ਫਰਕ ਹੋਵੇ?
ਹਾਂਜੀ ਬਾਈ ਜੀ, ਇਹ ਕੋਈ ਫਰਕ ਨਹੀਂ ਹੁੰਦਾ ਬਾਈ ਜੀ, ਆਪਾਂ ਆਪ ਵੀ ਵੀਡੀਓ ਪਾਉਂਦੇ ਆ, ਉਹਦੇ ਵਿੱਚ ਸਾਰੇ ਰੇਟ ਦਿੱਤੇ ਹੁੰਦੇ ਆ।
ਹੂੰ ਹੂੰ
ਆਪਣਾ ਸਿਰਫ ਮਾਰਜਨ ਪੰਦਰਾਂ ਵੀਹ ਪਰਸੈਂਟ ਰੱਖਦੇ ਆ ਆਪਾਂ।
ਹੂੰ
ਜਿਵੇਂ ਤੁਹਾਡੇ ਤੋਂ ਵੀਡੀਓ ਪਾਈ, ਤੁਹਾਡਾ ਮੀਡੀਆ ਰਾਹੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਾਂ ਨੂੰ ਹਰਸ ਤੋਂ ਚੱਕ ਕੇ ਫਰਸ਼ ਤੱਕ, ਫਰਸ਼ ਤੋਂ ਚੱਕ ਕੇ ਅਰਸ਼ ਤੱਕ ਪਹੁੰਚਾਇਆ, ਆਪਾਂ ਨੂੰ ਬਹੁਤ ਉਚਾਈਆਂ ਤੱਕ ਲੈ ਕੇ ਗਏ।
ਹੂੰ ਹੂੰ ਹੂੰ
ਤੁਹਾਡੀ ਮੀਡੀਆ ਵੀਡੀਓ ਰਾਹੀਂ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ, ਤੁਸੀਂ ਦੀਵਾਲੀ ਤੇ ਪਾਈ, ਰੱਖੜੀ ਤੇ ਪਾਈ, ਆਪਣੀ ਵੀਡੀਓ ਨੇ ਤੁਹਾਡੇ ਕੋਈ ਲਾਂਭਾ ਨਹੀਂ ਆਇਆ, ਬਹੁਤ ਪਿਆਰ ਮਿਲਿਆ, ਲਾਂਭਾ ਹੁਣ ਵੀ ਨਹੀਂ ਆਉਂਦਾ ਜੀ।
ਕੋਈ ਲਾਂਭਾ ਤਾਂ ਨਹੀਂ ਆਇਆ? ਲਾਂਭਾ ਹੁਣ ਵੀ ਨਹੀਂ ਆਉਣਾ ਚਾਹੀਦਾ।
ਤਾਂ ਹੀ ਆਈ ਪਹਿਲਾਂ ਵੀ ਆਪਣਾ ਜਿਹੜਾ ਰੇਟ ਹੁੰਦਾ ਨਾ ਬਿਲਕੁਲ ਜਾਇਜ਼ ਹੁੰਦਾ, ਕਿਉਂਕਿ ਆਪਾਂ ਨੇ ਬੜੀ ਮਿਹਨਤ ਕਰਕੇ ਇੱਥੇ ਪਹੁੰਚੇ ਆ, ਆਪਾਂ ਕਿਸੇ ਦੇ ਤੁੱਕਾ ਨਹੀਂ ਲਾਇਆ।
ਹੂੰ ਹੂੰ
ਆਪਾਂ ਨੇ ਬੜੀ ਮਿਹਨਤ ਕੀਤੀ, ਚੀਜ਼ ਵਧੀਆ ਦਿੱਤੀ, ਕੁਆਲਿਟੀ ਦਿੱਤੀ। ਪੰਦਰਾਂ ਵੀਹ ਸਾਲਾਂ ਤੋਂ ਆਪਾਂ ਕੰਮ ਕਰਦੇ ਆਏ ਆ ਤੇ ਉਹੀ ਸਾਫ ਸੁਥਰਾ ਛਵੀ ਆ।
ਹੂੰ
ਆਪਾਂ ਕਹਿੰਦੇ ਇੱਥੋਂ ਤੱਕ ਨਹੀਂ ਆਪਾਂ ਸੀਮਤ। ਮੇਰੀ ਜਿਹੜੀ ਸੋਚ ਹੈ ਨਾ, ਬਹੁਤ ਉੱਚੀ ਸੋਚ ਹੈ, ਮੈਂ ਬਹੁਤ ਅੱਗੇ ਤੱਕ ਜਾਣਾ ਜੀ।
ਅੱਛਾ, ਕਿੰਨੀ ਤਰੀਕ ਤੱਕ ਚੱਲਣਾ ਇਹ ਆਫਰ ਜਿਹੜਾ?
ਇਹਦੀ ਜਿਹੜੀ ਆਫਰ ਚੱਲਣੀ ਹੈ ਬਾਈ ਜੀ, ਇਹ ਪੰਦਰਾਂ ਤਰੀਕ ਤੱਕ ਚੱਲਣੀ ਹੈ ਬਾਈ ਜੀ, ਆਪਣੇ ਪੰਦਰਾਂ ਅਗਸਤ ਤੱਕ, ਰੱਖੜੀ ਤੋਂ ਬਾਅਦ ਵੀ ਤੱਕ ਚੱਲਣੀ।
ਪੰਦਰਾਂ ਤਰੀਕ ਤੱਕ। ਪੰਦਰਾਂ, ਜੇ ਮੰਨ ਲਓ ਕੋਈ ਸੋਲਾਂ ਨੂੰ ਆਉਂਦਾ ਤਾਂ ਰੇਟ ਫਿਰ ਚੇਂਜ ਹੋ ਜਾਣਗੇ, ਰੇਟ ਬਦਲ ਜਾਣੇ ਆ।
ਉਹ ਨਹੀਂ, ਉਹ ਤਾਂ ਹਾਂਜੀ ਉਹ ਚੇਂਜ ਹੋ ਜਾਣਗੇ ਜੀ। ਬਿਲਕੁਲ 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 ਜੀ, ਬਿਲਕੁਲ ਕੱਟਿਆ ਜਾਣਾ ਜੀ ਪੰਦਰਾਂ ਤਰੀਕ।
ਮੰਨ ਲਓ ਜਿਹੜੀ ਕੋਈ ਆਫਰ ਰੱਖਿਆ ਉਹ ਕੱਟਿਆ ਜਾਣਾ। ਲਓ ਜੀ, ਪੰਦਰਾਂ ਤਰੀਕ ਤੱਕ ਹੀ ਹੈ।
ਹਾਂਜੀ ਆਫਰ ਹੈ ਜੀ।
ਤੇ ਆ ਆ ਲੇਡੀਜ਼ ਜਿਹੜੀਆਂ ਆ ਪਈਆਂ ਨੇ।
ਉਹਦੇ ਵਿੱਚ ਇਹ ਜਿਹੜੀ ਵਾਚ ਆ ਗਈ, ਇਹ ਦੋ ਸੌ ਨੜਿਨਵੇਂ ਰੁਪਏ ਦੀ ਵਾਚ ਹੈ ਜੀ, ਲੇਡੀਜ਼ ਵਾਚ ਹੈ ਜੀ, ਬਹੁਤ ਵਧੀਆ ਕੁਆਲਿਟੀ।
ਅੱਛਾ, ਦੋ ਸੌ ਨੜਿਨਵੇਂ ਦੀ, ਠੀਕ ਹੈ।
ਬਿਲਕੁਲ ਜੀ, ਇਹਦਾ ਇੱਕ ਪੀਸ ਸਿੰਗਲ ਪੀਸ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਆਹ ਵਾਚ ਆ ਗਈ ਤਿੰਨ ਪਟਿਆਂ ਵਾਲੀ, ਇਹ ਛੇ ਸੌ ਰੁਪਏ ਦੀ ਹੈ ਜੀ।
ਹੂੰ
ਠੀਕ, ਤਿੰਨ, ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੇ ਚ ਤਿੰਨ ਦੇਣੀਆਂ ਮੰਨ ਲਓ ਪਟੇ।
ਉਹ ਤੋਂ ਬਾਅਦ ਸੀਰੀਜ਼ ਦਸ ਦੀ ਵਾਚ ਆ ਗਈ, ਇਹ ਵੀ ਛੇ ਸੌ ਰੁਪਏ ਦੀ ਹੈ ਜੀ।
ਅੱਛਾ।
ਠੀਕ ਹੈ। ਉਸ ਤੋਂ ਬਾਅਦ ਇੱਕ ਆਹ ਹੋਰ ਵਾਚ ਆ ਗਈ ਆਪਣੇ ਕੋਲ ਵੱਡੇ ਪਟੇ ਵਾਲੀ, ਸੀਰੀਜ਼ ਦਸ, ਇਹ 'ਚ ਚਾਰ ਪਟੇ ਆ ਗਏ, ਇਹ ਨੌ ਸੌ ਨੜਿਨਵੇਂ ਰੁਪਏ ਦੀ ਹੈ, ਇੱਕ ਹਜ਼ਾਰ ਰੁਪਏ ਦੀ ਵਾਚ ਹੈ ਜੀ, ਇੱਕ ਹਜ਼ਾਰ ਰੁਪਏ ਦੀ, ਚਾਰ ਪਟੇ ਮਿਲਣੀ।
ਹੂੰ ਹਜ਼ਾਰ ਰੁਪਏ ਦੀ, ਇਹਦੇ ਚ ਚਾਰ ਪਟੇ ਮਿਲਣੇ ਆ।
ਉਸ ਤੋਂ ਬਾਅਦ ਆਪਣੇ ਕੋਲ ਗਿਫਟਡ ਆਈਟਮ ਆ ਗਈ ਸੀਰੀਜ਼ ਨੌ ਦੀ, ਇਹਦੇ ਵਿੱਚ ਆਪਣੇ ਕੋਲ ਆ ਵਾਚ ਦੇ ਨਾਲ ਏਅਰਪੋਡਸ ਬਿਲਕੁਲ ਫ੍ਰੀ ਹੈ ਜੀ।
ਹੂੰ ਅੱਛਾ,
ਠੀਕ ਹੈ, ਤੇ ਇਹ ਸਿਰਫ ਪਊਗੀ ਤੁਹਾਨੂੰ ਹਜ਼ਾਰ ਰੁਪਏ ਦਾ ਵੀ ਕੰਬੋ। ਠੀਕ ਹੈ, ਇਹ ਵੀ ਹਾਂਜੀ ਹਜ਼ਾਰ ਰੁਪਏ ਦਾ ਕੰਬੋ ਹੈ ਜੀ, ਬਹੁਤ ਵਧੀਆ ਚੀਜ਼ ਹੈ, ਗਿਫਟਡ ਆਈਟਮ ਹੈ ਜੀ।
ਇਹ ਹਜ਼ਾਰ ਰੁਪਏ ਦਾ। ਲਿਆਓ ਜੀ, ਦਿਖਾਓ।
ਤੇ ਲਓ ਦੇਖੋ ਜੀ, ਕਰੋ ਦਰਸ਼ਨ ਜੀ।
ਕਿਆ ਬਾਤ ਹੈ।
ਇਹਦੇ ਨਾਲ ਵਾਚ ਫ੍ਰੀ ਹੈ, ਨਾਲ ਏਅਰਬਡਸ ਫ੍ਰੀ ਹੈ। ਉਸ ਤੋਂ ਬਾਅਦ ਆਪਣੇ ਕੋਲ ਸੈਵਨ ਸਟੈਪ ਵਾਚ ਆ ਜਾਂਦੀ ਹੈ ਜੀ, ਉਹ ਵੀ ਆਪਣੇ ਕੋਲ ਸੈਵਨ ਸਟੈਪ ਵਾਚ ਜਿਹੜੀ ਆਊਗੀ, ਉਹ ਵੀ ਇੱਕ ਹਜ਼ਾਰ ਰੁਪਏ ਦੀ ਪਊਗੀ।
ਠੀਕ ਹੈ। ਹੂੰ ਹੂੰ ਉਹ ਵੀ ਹਜ਼ਾਰ ਰੁਪਏ ਦੀ।
ਠੀਕ ਹੈ, ਇੱਕ ਹਜ਼ਾਰ ਰੁਪਏ ਦੀ। ਉਹ ਤੋਂ ਬਾਅਦ ਆਪਣੇ ਕੋਲ ਏਅਰਪੋਡਸ ਤੇ ਆਪਣੇ ਆਫਰ ਲਾਤੀ ਪੰਜ ਪੰਜ ਸੌ ਰੁਪਏ ਦੇ, ਜਿਹੜੇ ਸੱਤ ਅੱਠ ਅੱਠ ਸੌ ਰੁਪਏ ਦੇ ਰੇਂਜ 'ਤੇ ਪਹਿਲਾਂ ਵਿਕਦੇ ਸੀ, ਉਹ ਪੰਜ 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 ਸੌ ਰੁਪਏ।
ਹੂੰ ਪੰਜ ਸੌ ਰੁਪਏ ਦੇ।
ਸਭ ਤੋਂ ਵੱਡਾ ਜਿਹੜਾ ਮਕਸਦ ਆਪਣੇ ਇਸ ਟਾਈਮ ਵਾਚ ਤੇ ਹੈ, ਕਿਉਂਕਿ ਰੱਖੜੀ ਦਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ।
ਹੂੰ
ਆਪਾਂ ਕਹਿੰਦੇ ਹਾਂ ਆਪਾਂ ਰੱਖੜੀ ਖਰੀਦਦੇ ਹਾਂ, ਚਾਰ ਪੰਜ ਸੌ ਰੁਪਏ, ਤਿੰਨ ਸੌ ਤੋਂ ਘੱਟ ਮਾਰਕੀਟ 'ਚ ਨਹੀਂ ਆਉਂਦੀ। ਇਹ ਚੀਜ਼ ਐ ਹੈ ਵੀ ਛੇ ਮਹੀਨੇ ਚੱਲ ਜੂਗੀ, ਕਸਟਮਰ ਕੋਲ ਲੈਂਦਾ, ਆਪਾਂ ਭੈਣਾਂ ਨੂੰ ਦਿੰਦੇ ਹਾਂ।
ਹੂੰ
ਉਹ ਤੋਂ ਬਾਅਦ ਜੇ ਭੈਣ ਨੂੰ ਆਪਾਂ ਰੱਖੜੀ ਬਣਵਾਉਂਦੇ ਹਾਂ ਬਾਅਦ 'ਚ, ਤੇ ਆਪਾਂ ਭੈਣਾਂ ਨੂੰ ਗਿਫਟ ਵੀ ਦੇਣਾ। ਆਈਟਮ ਬਹੁਤ ਵਧੀਆ, ਲੇਡੀਜ਼ ਲੇਡੀਜ਼ ਵਾਚ ਤੇ ਵਧੀਆ ਆਫਰ ਲਾਤੀ ਆਪਣੇ, ਦੋ ਸੌ ਨੜਿਨਵੇਂ ਰੁਪਏ, ਤਿੰਨ ਸੌ ਰੁਪਏ ਪਰ।
ਹੂੰ ਇਹਦਾ ਕੀ ਰੇਟ ਹੈ? ਰੇਟ ਦੋ ਸੌ ਨੜਿਨਵੇਂ ਰੁਪਏ, ਸਿਰਫ ਤਿੰਨ ਸੌ ਰੁਪਏ ਦੀ।
ਬਿਲਕੁਲ ਬਿਲਕੁਲ, ਤਿੰਨ ਸੌ ਰੁਪਏ ਦਾ ਸਟਾਰਟ ਹੈ।
ਇਹਦੇ ਚ ਕਾਫੀ ਪਏ ਆ ਕਲਰ ਮੈਨੂੰ ਲੱਗਦਾ।
ਇਹਦੇ ਵਿੱਚ ਕਾਫੀ ਕਲਰ ਪਏ ਆ ਜੀ, ਆਹ ਪਏ ਆ ਜੀ, ਆਹ ਪਏ ਆ, ਇੱਧਰ ਵੀ ਪਏ ਆ ਬ੍ਰਦਰ।
ਹੂੰ
ਆਈਟਮ ਬਹੁਤ ਹੈ ਇਹ, ਜਿੰਨਾ ਸਟਾਕ ਪਿਆ ਜੀ ਬਹੁਤ ਜ਼ਿਆਦਾ।
ਹੂੰ ਇੱਧਰ ਵੀ ਪਏ ਆ ਕਲਰ ਹਨਾ।
ਬਿਲਕੁਲ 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 ਜੀ।
ਠੀਕ ਆ, ਇਹ ਭੈਣਾਂ ਲਈ ਹੈ। ਤੇ ਆਹ ਕੀ ਰੱਖ ਰੱਖਿਆ?
ਇਹ ਤਾਂ ਨਵੀਂ ਆਈਟਮ ਆਈ ਹੈ ਬਾਈ ਜੀ, ਕਲਾਬੂ ਬੂਬੂ, ਬੜੀ ਪਿਆਰੀ ਆਈਟਮ ਹੈ ਇਹ।
ਅੱਛਾ।
ਆਲ ਇੰਡੀਆ ਵੱਡੇ ਵੱਡੇ ਫਿਲਮੀ ਸਟਾਰ ਤੇ ਐਂ ਲਾ ਲਓ ਬਾਹਰਲੇ ਦੇਸ਼ਾਂ 'ਚ ਬੜੀ ਆਈਟਮ ਵਿਕਦੀ ਹੈ, ਤੇ ਕਈ ਮੈਨੂੰ ਲੱਗਦਾ ਸ਼ਾਇਦ ਬਠਿੰਡੇ ਡਿਸਟ੍ਰਿਕਟ ਤੱਕ ਨਹੀਂ ਮਿਲਦੀ, ਇਹ ਆਪਣੇ ਕੋਲ ਮਿਲ ਜੂਗੀ ਸਿਰਫ ਚਾਰ ਸੌ ਨੜਿਨਵੇਂ ਰੁਪਏ ਦੀ, ਪੰਜ ਸੌ ਦੀ ਰੀਜਨਲ ਹੈ, ਕਿਉਂਕਿ ਜਿਹੜਾ ਰੀਜਨਲ ਪੀਸ ਹੈ ਨਾ ਘੁੰਮੂਗਾ, ਉਹਦੇ ਹੱਥ ਵੀ ਘੁੰਮਣਗੇ, ਇਹਦੀ ਨਿਸ਼ਾਨੀ ਹੈ ਜੀ।
ਹਾਂ ਹਾਂ ਅੱਛਾ
ਆਹ ਲੋਗੋ ਵੀ ਲੱਗਿਆ ਹੋਇਆ ਰੀਜਨਲ ਦਾ, ਆਪਣੇ ਕੋਲ ਰੀਜਨਲ ਹੈ ਲਾਬੂਬੂ, ਬੱਚੇ ਬਹੁਤ ਪਿਆਰ ਕਰਦੇ ਇਹਨੂੰ।
ਅੱਛਾ, ਆਹ ਡੱਬੇ 'ਚ ਕੀ ਪਿਆ ਫਿਰ?
ਇਹ ਵੀ ਆਈਟਮ ਆਈ ਹੈ ਬਾਈ, ਸੋਫਾ ਸੈੱਟ ਆਈ ਹੈ, ਬੜੀ ਬੜੀ ਹਾਂਜੀ ਬਾਈ, ਸੋਫਾ ਸੈੱਟ ਖੁੱਲ੍ਹ ਜਾਂਦਾ ਇਹ ਡੱਬੇ 'ਚ, ਹਾਂਜੀ ਬਹੁਤ ਵੱਡਾ ਬਣ ਜਾਂਦਾ ਆ।
ਸੋਫਾ ਸੈੱਟ ਡੱਬੇ 'ਚ?
ਜਿਵੇਂ ਆ ਬੈਠੀ ਹੈ ਨਾ ਲੇਡੀਜ਼, ਐਵੇਂ ਬਣ ਜਾਊਗਾ ਜੀ।
ਹਾਂ,
ਇਹ ਬੜੀ ਯੂਨੀਕ ਚੀਜ਼ ਹੈ, ਹੈ ਵੀ ਇਹਦਾ ਪ੍ਰਾਈਸ ਸਿਰਫ ਸਾਢੇ ਬਾਰਾਂ ਸੌ ਰੁਪਏ ਹੈ। ਇਹ ਹੈ ਜੀ ਆਈਟਮਾਂ ਕਿਤੇ ਨਹੀਂ ਹੋਰ ਮਿਲਣੀਆਂ ਤੁਹਾਨੂੰ, ਸਿਰਫ ਜੈਨ ਮੋਬਾਈਲ ਟੈਲੀਕਾਮ, ਰਾਮਾ ਮੰਡੀ।
ਇਹ ਮੈਂ ਇਹ ਮੈਂ ਕਹਿ ਨਹੀਂ ਲੱਗਿਆ ਸੀ ਵੀ ਆਹ ਆਹ ਚੀਜ਼ ਤਾਂ ਮੈਨੂੰ ਐ ਲੱਗਦਾ ਵੀ ਰਾਮੇ ਤਲਵੰਡੀ ਹੋਣੀ ਨਹੀਂ ਕਿਸੇ ਕੋਲੇ।
ਹਾਂਜੀ ਹਾਂਜੀ ਬਸ ਬਿਲਕੁਲ ਨਹੀਂ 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 ਮਿਲਦੀ ਜੀ। ਉਸ ਤੋਂ ਬਾਅਦ ਹੁਣ ਆਹ ਦੇਖ ਲਓ, ਆਹ ਪੰਜ ਹਜ਼ਾਰ ਐਮ ਐਚ ਬੈਟਰੀ ਹੈ ਜੀ, ਨਾਲ ਸੋਲਰ ਸਿਸਟਮ ਨਾਲ, ਕੋਈ ਲੋੜ ਨਹੀਂ, ਪਾਵਰ ਬੈਂਕ ਬਣ ਜਾਂਦਾ ਜੀ ਇਹ।
ਹੂੰ ਹੂੰ ਅੱਛਾ,
ਇਹ ਮੈਨੂੰ ਲੱਗਦਾ ਜੀ ਮੇਰੇ ਕੋਲੋਂ ਲਾ ਲਓ, ਮੈਂ ਔਨਲਾਈਨ ਚੈੱਕ ਕੀਤੀ, ਇਹ ਚਾਰ ਪੰਜ ਹਜ਼ਾਰ ਰੁਪਏ ਦੀ ਆਈਟਮ ਹੈ, ਆਪਣੇ ਕੋਲ ਸਿਰਫ ਗਿਆਰਾਂ ਸੌ ਰੁਪਏ ਦੀ ਹੈ।
ਹਾਂ, ਗਿਆਰਾਂ ਸੌ ਰੁਪਏ ਦੀ ਪਾਵਰ ਬੈਂਕ ਹੈ ਇਹ,
ਗਿਆਰਾਂ ਸੌ ਰੁਪਏ ਦੀ ਸੋਲਰ ਪਾਵਰ ਬੈਂਕ ਹੈ ਜੀ ਇਹ, ਨਾਲ ਸੋਲਰ ਆਪਾਂ ਨੂੰ ਚਾਰਜ ਲਾਉਣ ਦੀ ਲੋੜ ਨਹੀਂ, ਇਹ ਸੋਲਰ ਨਾਲ ਚਾਰਜ ਹੋ ਜੂਗੀ।
ਸੋਲਰ ਨਾਲ ਚਾਰਜ ਹੁੰਦਾ।
ਉਸ ਤੋਂ ਬਾਅਦ ਇਹ ਟਾਰਚ ਵੀ ਚੱਲੂਗੀ, ਇਹ ਟਾਰਚ ਵੀ ਚੱਲੂਗੀ, ਇਹ ਟਾਰਚ ਮੈਂ ਇਹਦੇ ਨਾਲ ਹਜੇ ਫੰਕਸ਼ਨ ਜੇ ਦੇਖੇ ਨਹੀਂ। ਇਹ ਸੋਲਰ ਲਾਈਟ ਨਾਲ ਟਾਰਚ ਚੱਲ ਜਾਂਦੀ ਹੈ।
ਠੀਕ ਹੈ।
ਆ ਸੀ ਬੜੀ ਪਿਆਰੀ ਲਾਈਟ ਹੈ ਇਹ 'ਚ। ਆਹ ਸੀ ਫਲੈਸ਼ ਚੱਲ ਪਈ।
ਹਾਂ, ਚੱਲ ਪਈ, ਚੱਲ ਪਈ। ਹੂੰ ਬਹੁਤ ਤੇਜ਼ ਆ ਤਾਂ।
ਹਾਂ, ਲਾਈਟ ਤੇਜ਼ ਹੋ ਗਈ, ਬਹੁਤ ਤੇਜ਼ ਹੋ ਗਈ।
ਹੂੰ ਤਾਂ ਦਿਸਣੋਂ ਹਟਾਉਂਦੀ ਆ।
ਐਦਾਂ ਦੀ ਆਈਟਮ। ਹਾਂਜੀ ਹਾਂਜੀ, ਵੀ ਜਿਵੇਂ ਨਾ ਯੂਨੀਕ ਚੀਜ਼ਾਂ ਲੈ ਕੇ ਆਉਣੀਆਂ ਆਪਣੇ ਕੋਲ। ਹੁਣ ਲੈਮੀਨੇਸ਼ਨ ਦਾ ਵੀ ਕੰਮ ਚਲਾਤਾ ਆਪਣੇ, ਜਿਵੇਂ ਆਹ ਪੰਜਾਬ ਦੇ ਲੋਗੋ ਪਿੱਛੇ ਲੱਗ ਜਾਂਦੇ ਜੀ, ਠੀਕ ਹੈ।
ਅੱਛਾ ਅੱਛਾ, ਪੰਜਾਬ ਦੇ ਲੋਗੋ।
ਹਾਂਜੀ, ਇਹ ਪਿੱਛੇ ਮੋਬਾਈਲ ਦੇ ਪਿੱਛੇ ਲੈਮੀਨੇਸ਼ਨ ਹੋ ਜਾਂਦੀ ਹੈ, ਠੀਕ ਹੈ।
ਠੀਕ ਹੈ, ਆ ਵੀ ਬਹੁਤ ਸੋਹਣੀ ਚੀਜ਼ ਆ।
ਬਹੁਤ ਸੋਹਣੀ ਚੀਜ਼ ਆ ਗਈ ਜੀ।
ਹੂੰ
ਉਸ ਤੋਂ ਬਾਅਦ ਆਪਣੇ ਮੋਬਾਈਲਾਂ 'ਤੇ ਵੀ ਆਫਰ ਕਰ ਦਿੱਤੀ ਜੀ ਰੱਖੜੀ ਕਰਕੇ।
ਅੱਛਾ, ਮੋਬਾਈਲਾਂ ਤੇ ਕੀ ਆਫਰ?
ਜਿਹੜੇ ਵੀ ਆਪਣੇ ਕੋਲ ਕੋਈ ਮੋਬਾਈਲ ਖਰੀਦੂਗਾ, ਜਿਵੇਂ ਹੁਣ Oppo ਦਾ A five ਹੈ, A five Pro ਹੈ, ਇਹ ਮਾਰਕੀਟ ਜਿਵੇਂ A five Pro ਸੋ ਅਠਾਰਾਂ ਹਜ਼ਾਰ ਦਾ ਵਿਕਦਾ, ਆਪਾਂ ਸਿਰਫ ਸੋਲਾਂ ਹਜ਼ਾਰ ਰੁਪਏ ਦੇਣਾ, ਨਾਲ ਗਿਫਟ ਫ੍ਰੀ, ਬਿਲਕੁਲ ਫ੍ਰੀ।
ਹੂੰ ਗਿਫਟ ਨਾਲ ਫ੍ਰੀ ਹੈ।
ਜਿਵੇਂ A five X ਆ ਗਿਆ ਗਾ, ਇਹ ਮਾਰਕੀਟ ਤੇਰਾਂ ਹਜ਼ਾਰ ਦਾ ਵੇਚਦਾ, ਆਪਾਂ ਸਾਢੇ ਬਾਰਾਂ ਹਜ਼ਾਰ ਦਾ ਵੇਚਦੇ, ਨਾਲ ਗਿਫਟ ਫ੍ਰੀ ਹੈ।
ਅੱਛਾ,
ਇਹਦੇ ਨਾਲ ਵੀ ਏਅਰਬਡਸ ਫ੍ਰੀ ਹੈ।
ਹੂੰ
A five ਪੰਦਰਾਂ ਹਜ਼ਾਰ ਰੁਪਏ ਦਾ ਰੇਟ ਹੈ, ਇਹਦੇ ਨਾਲ ਵੀ ਸਾਰੇ ਨਾਲ ਹਰੇ ਕੋਈ ਵੀ ਮੋਬਾਈਲ ਲਓਗੇ, ਰੱਖੜੀ ਪੰਦਰਾਂ ਅਗਸਤ ਤੱਕ ਆਪਾਂ ਨੇ ਨਾਲ ਗਿਫਟ ਹਜ਼ਾਰ ਰੁਪਏ ਦਾ ਫ੍ਰੀ ਦੇਣਾ ਹੀ ਦੇਣਾ ਜੀ।
ਇਹਨਾਂ ਨਾਲ ਵੀ ਹੈਗਾ ਕੁਛ
ਇਹਨਾਂ ਦੇ ਨਾਲ ਸਿਰਫ ਰੇਟ ਡਾਊਨ ਕਰਤੇ, ਦਸ ਪਰਸੈਂਟ ਡਾਊਨ ਕਰਤੇ ਬਿਲਕੁਲ।
ਰੇਟ ਡਾਊਨ ਆ? ਜੇ ਕੋਈ ਸੋਲਾਂ ਤਰੀਕ ਨੂੰ ਆਉਂਦਾ ਤਾਂ ਰੇਟ ਬਦਲ ਜਾਣੇ ਆ, ਬਦਲਨੇ ਆ।
ਉਹਦਾ ਰੇਟ ਐਕਸਟਰਾ ਹੋ ਜਾਏ ਤਾਂ ਬਦਲਣਾ ਹੀ ਬਦਲਣਾ ਜੀ। ਦੇਖੋ ਜੀ, ਹਾਂਜੀ ਹਾਂਜੀ,
ਇਹਦਾ ਮਤਲਬ ਪੰਦਰਾਂ ਤਰੀਕ ਤੱਕ ਜਿਹੜਾ ਲੈ ਜਾਂਦਾ ਉਹਦੇ ਲਈ ਆਫਰ ਹੈ।
ਬਿਲਕੁਲ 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 ਜੀ। ਅੰਮ੍ਰਿਤ
ਲਓ ਜੀ, ਨੋਟ ਕਰ ਲਓ, ਖਾਸ ਕਰਕੇ ਨੌਜਵਾਨ ਤੇ ਮੇਰੀਆਂ ਭੈਣਾਂ, ਉਹਨਾਂ ਲਈ ਵੀ ਬਹੁਤ ਵੱਡੀ ਗੱਲ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੀਆਂ ਹਨਾ ਵਾਚ ਦੇ ਇਹਨਾਂ ਕੋਲੇ ਪਏ ਆ। ਤੇ ਜੇ ਰੱਖੜੀ ਤੇ ਤੁਹਾਨੂੰ ਸ਼ੌਂਕ ਹੈ ਮੇਰੇ ਵੀਰਾਂ ਨੂੰ, ਨੌਜਵਾਨਾਂ ਨੂੰ, ਵੀ ਅਸੀਂ ਵੀ ਭੈਣ ਲਈ ਕੋਈ ਗਿਫਟ ਦੇਣਾ, ਤਾਂ ਇਸ ਤਰ੍ਹਾਂ ਦਾ ਗਿਫਟ ਦਿਓ। ਆਹ ਦੇਖੋ, ਬਹੁਤ ਸੋਹਣੇ ਸੋਹਣੀਆਂ ਕਲਰ, ਬਹੁਤ ਸੋਹਣੇ ਮੰਨ ਲਓ ਡਿਜ਼ਾਈਨਾਂ ਦੇ ਵਿੱਚ ਜਿਹੜੀਆਂ ਇਹ ਵਾਚ ਹੈ। ਤਾਂ ਆਫਰ ਜਿਹੜਾ ਇਹ ਰੱਖਿਆ ਹੋਇਆ ਬਾਈਆਂ ਨੇ ਪੰਦਰਾਂ ਤਰੀਕ ਤੱਕ, ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਦੁਕਾਨ ਨੁੱਕਰ ਤੇ ਸਾਰੇ ਜਾਣਦੇ ਆ, ਜੈਨ ਟੈਲੀਕਾਮ ਰਾਮਾ ਮੰਡੀ। ਠੀਕ ਹੈ ਜੈਨ?
ਆਪਣਾ ਪੇਜ ਵੀ ਹੈ ਜੀ ਜੈਨ ਮੋਬਾਈਲ ਟੈਲੀਕਾਮ ਹੱਬ ਦੇ ਨਾਮ ਤੇ ਇੰਸਟਾਗ੍ਰਾਮ ਤੇ, ਉਹ ਪੇਜ ਫੋਲੋ ਕਰ ਲਓ, ਕਿਉਂਕਿ ਉਸ 'ਚ ਨਾ ਅਲੱਗ-ਅਲੱਗ ਛੋਟੀਆਂ ਛੋਟੀਆਂ ਯੂਨੀਕ ਚੀਜ਼ਾਂ ਮਿਲ ਜਾਂਦੀਆਂ ਐਕਸਟਰਾ, ਜਿਹੜੀਆਂ ਕਿ ਮਾਰਕੀਟ 'ਚ ਆਪਾਂ ਨੂੰ ਕਈ ਘੱਟ ਮਿਲਦੀਆਂ ਕਈ ਡੇਲੀ ਅਪਡੇਟ।
ਮੰਨ ਲਓ ਡੇਲੀ ਦਾ ਅਪਡੇਟ ਪਾਈ ਜਾਂਦੇ ਹੋ।
ਉਹ 'ਚ ਪਤਾ ਕੀ ਹੁੰਦਾ ਅੰਮ੍ਰਿਤ ਵੀਰੇ, ਉਹਨਾਂ ਨੇ ਆਪਾਂ ਜੇ ਉਹਦਾ ਆਨਲਾਈਨ ਰੇਟ ਪ੍ਰਾਈਸ ਦੇਖਦੇ ਹਾਂ, ਉਹ ਕੋਈ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਆਈਟਮ ਹੁੰਦੀ ਹੁੰਦੀ ਆ, ਉਹ ਆਪਣੇ ਕੋਲ ਪੰਜ ਛੇ ਸੌ ਰੁਪਏ ਦੀ ਮਿਲ ਜਾਂਦੀ ਹੈ, ਬਹੁਤ ਸਸਤੇ ਰੇਟ 'ਚ ਮਿਲ ਜਾਂਦੀ ਹੈ।
ਹੂੰ ਹੂੰ ਹੂੰ
ਕਿਉਂਕਿ ਆਪਾਂ ਬਾਹਰ ਵੀ ਸ਼ਹਿਰਾਂ 'ਚ ਜਾਂਦੇ ਹਾਂ, ਉੱਥੇ ਬੜੇ ਮਹਿੰਗੇ, ਕਿਉਂਕਿ ਮੈਂ ਆਪ ਜਾ ਕੇ ਦੇਖਿਆ ਹੈਗਾ, ਉੱਥੇ ਰੇਟ ਬੜੇ ਫਰਕ ਹੁੰਦੇ ਆ।
ਹੂੰ
ਆਪਾਂ ਮੰਡੀ 'ਚ, ਛੋਟੀ ਮੰਡੀ 'ਚ ਬੈਠੇ ਹਾਂ, ਆਪਣਾ ਰੇਟ ਬਹੁਤ ਘੱਟ ਹੈ। ਬਾਕੀ ਆਪਾਂ ਨੂੰ ਤੇਰਾਂ ਚੌਦਾਂ ਪੰਦਰਾਂ ਮਲਾ ਦਾ ਦੋ ਹਜ਼ਾਰ ਛੇ 'ਚ ਕੰਮ ਸਟਾਰਟ ਕੀਤਾ ਸੀ ਅੰਮ੍ਰਿਤ ਵੀਰੇ, ਪੰਜ ਹਜ਼ਾਰ ਰੁਪਏ ਦੀ ਰੇਂਜ ਤੋਂ ਲੈ ਕੇ ਕੰਮ ਸਟਾਰਟ ਕੀਤਾ ਸੀ। ਆਪਾਂ ਨੂੰ ਪਤਾ ਹੈ ਵੀ ਆਪਾਂ ਨੇ ਮਿਹਨਤ ਕਰਕੇ ਕਮਾਈ ਕਿੱਥੇ ਲਾ, ਤੁੱਕਾ ਨਹੀਂ ਲਾਇਆ ਕੋਈ, ਆਪਣੇ ਮਿਹਨਤ ਕਰਕੇ ਚੀਜ਼ਾਂ ਦੀ ਵਧੀਆ ਵਧੀਆ ਦੇ ਕੇ, ਤੇ ਆਪਾਂ ਇੱਥੇ ਵੀਹ ਸਾਲਾਂ ਤੋਂ ਕੰਮ ਕਰਦੇ ਆਉਂਦੇ ਹਾਂ।
ਹੂੰ ਹੂੰ
ਆਪਾਂ ਨੇ ਇਹੀ ਹੈ ਵੀ ਇਹ ਪਿਆਰ ਬਣਦਾ ਰਹੇ ਤੇ ਆਪਣਾ ਪਿਆਰ ਦੇ ਨਾਲ ਆਪਾਂ ਵੱਡੀ ਕੋਈ ਅਲੱਗ ਸੋਚ ਨਾਲ ਕੋਈ ਵਧੀਆ ਕੰਮ ਕਰ ਸਕੀਏ। ਤਾਂ ਕਰਕੇ ਕਹਿੰਦੇ ਹਾਂ ਜੀ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਵੀ ਤੁਸੀਂ ਸੈਂਡ ਕਰਨਾ, ਫਾਰਵਰਡ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।
ਹੂੰ ਓਕੇ।